ਬੀਤੇ ਦਿਨੀਂ ਅੰਮ੍ਰਿਤਸਰ ਵਿਖੇ ਇੱਕ ਸਨੈਚਿੰਗ ਦੀ ਵਾਰਦਾਤ ਹੋਈ ਸੀ, ਜਿੱਥੇ ਈ ਚਾਲਕ ਰਿਕਸ਼ਾ ਵਾਲੇ ਵੱਲੋਂ ਪੱਛਮੀ ਬੰਗਾਲ ਤੋਂ ਆਏ ਯਾਤਰੀਆਂ ਨਾਲ ਲੁੱਟ ਖਸੁੱਟ ਕੀਤੀ ਗਈ। ਹਜ਼ਾਰਾਂ ਰੁਪਏ ਨਗਦੀ ਖੋਹ ਲਏ, ਆਨਲਾਈਨ 20,000 ਰੁਪਇਆ ਵੀ ਲੈ ਲਿਆ ਤੇ ਮੋਬਾਈਲ ਖੋਹ ਕੇ ਫਰਾਰ ਹੋ ਗਏ ਸਨ। ਇਸ ਤੇ ਸਖਤ ਕਾਰਵਾਈ ਕਰਦਿਆਂ ਪੁਲਿਸ ਵੱਲੋਂ 2 ਘੰਟੇ ਵਿੱਚ ਹੀ ਸਾਰਾ ਮਾਮਲਾ ਸੁਲਝਾ ਲਿਆ ਗਿਆ ਅਤੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦੇ ਰਹੇ ਨੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ। ਆਓ ਤੁਹਾਨੂੰ ਸੁਣਾਉਂਦੇ ਹਾਂ।
मैं कोलकाता से आया था अमृतसर गोल्डन टेम्पल घूमने। हम यहाँ 28 तारीख की मॉर्निंग में उतरे, जो कि 12:30 बजे के करीब में। हमने E-Rickshaw लिया। हम अपने दो साथियों के साथ आए थे, दीपक राउत एंड राहुल राम। हम E-Rickshaw में ट्रैवल कर रहे थे गोल्डन टेम्पल के लिए। उन्होंने हमें ईस्ट मोहन नगर ले जाकर, हम दातर लगाकर हमारा सारा कुछ लूट लिया। वो तीन बंदे थे। उसके बाद हम नेक्स्ट मॉर्निंग पंजाब पुलिस के बी डिवीजन थाने में पहुंचे, जहां के एसएचओ साहब श्री सुखबीर सिंह सर ने और उनकी टीम श्री अमरजीत सर ने बहुत मदद की हमारी और उनके टीम में जगरूप सर और बहुत लोगों ने हमें बहुत मदद करा और हमारा सारा कुछ रिकवर करके दिया, जिसके लिए मैं पंजाब पुलिस कमिश्नर श्री भुल्लर साहब का।
28 ਦਸੰਬਰ ਨੂੰ ਬੀ ਡਿਵੀਜ਼ਨ ਏਰੀਆ 'ਚ ਇੱਕ E-Rickshaw ਦੇ ਉੱਤੇ ਸਵਾਰ ਤਿੰਨ ਯਾਤਰੂ ਸੀਗੇ, ਜਿਹੜੇ ਪਿਲਗ੍ਰਿਮ ਤੇ ਆਏ ਸੀ ਬੰਗਾਲ ਤੋਂ, ਔਰ ਉਹਨਾਂ ਨਾਲ ਬੜੀ ਮੰਦਭਾਗੀ ਘਟਨਾ ਹੋਈ ਸੀ ਕਿ ਉਹਨਾਂ ਨੂੰ ਕਿਤੇ ਸੁਨਸਾਨ ਜਗ੍ਹਾ ਤੇ ਜਾ ਕੇ E-Rickshaw 'ਚ ਜਿਹੜਾ ਸਵਾਰ ਸੀਗਾ ਚਾਲਕ, ਉਹਨੇ ਆਪਣੇ ਸਾਥੀਆਂ ਨਾਲ ਮਿਲ ਕੇ ਉਹਨਾਂ ਨੂੰ ਲੁੱਟ ਲਿਆ ਸੀ, ਰੌਬ ਕਰ ਲਿਆ ਸੀ। ਤੋ ਅਸੀਂ ਇਹਨੂੰ ਚੀਜ਼ ਨੂੰ ਬਹੁਤ ਸੈਂਸਿਟਿਵਲੀ ਲੈਂਦੇ ਹੋਏ ਦੋ ਮੁਲਜ਼ਮ ਉਹਦੇ ਚੋਂ ਗ੍ਰਿਫਤਾਰ ਕਰ ਲਏ ਸੀ ਔਰ ਸਾਰੀਆਂ ਬਿਲੋਂਗਿੰਗਸ ਉਹਨਾਂ ਦੇ ਸਾਰੇ ਜੋ ਵੀ ਉਹਨਾਂ ਦੇ ਬੈਗ ਸੀਗੇ, ਉਹਨਾਂ ਦੇ ਸੂਟ ਕੇਸ ਸੀ, ਸਾਰੇ ਉਹ ਲੈ ਗਏ ਸੀ ਜਿਹੜੇ ਰੌਬ ਕਰਕੇ, ਔਰ ਮੋਬਾਈਲ ਫੋਨ ਤੇ ਕੈਸ਼, ਔਰ ਕੁਝ ਕੈਸ਼ ਉਹਨਾਂ ਨੇ ਜਾ ਕੇ ਉਹਨਾਂ ਦੇ ਪੇਟੀਐਮ ਚੋਂ ਕਢਾ ਲਿਆ ਸੀ ਅਕਾਊਂਟ ਦੇ ਵਿੱਚੋਂ। ਉਹ ਸਾਰੇ ਦਾ ਸਾਰਾ ਕੈਸ਼, 36,000 ਰੁਪਇਆ, ਤਿੰਨੋਂ ਮੋਬਾਈਲ, ਚਾਰ ਮੋਬਾਈਲ ਫੋਨ ਸੀ ਉਹਨਾਂ ਦੇ, ਇੱਕ ਇਨਸਾਨ ਕੋਲ ਦੋ ਸੀਗੇ, ਤੋਂ ਚਾਰ ਮੋਬਾਈਲ ਫੋਨ ਔਰ ਸਾਰੇ ਬੈਗੇਜ ਜੋ ਬਿਲੋਂਗਿੰਗ ਸੀ ਉਹ ਸਾਰੀਆਂ ਪੁਲਿਸ ਨੇ ਰਿਕਵਰ ਕਰਕੇ ਸਪੁਰਦਾਰੀ ਅਸੀਂ ਅੱਜ ਕਰਵਾ ਕੇ ਉਹਨਾਂ ਨੂੰ ਮੈਂ ਖੁਦ ਹੈਂਡਓਵਰ ਕੀਤੀਆਂ ਔਰ ਉਹ ਬੜੇ ਖੁਸ਼ ਹੋਏ ਆ। ਮੈਂ ਇਸ ਗੱਲ ਦੀ ਵਚਨਬੱਧ ਹਾਂ ਅਸੀਂ ਕਿ ਅਸੀਂ ਪੰਜਾਬ ਦੇ ਵਿੱਚ ਔਰ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਜਿਹੜੇ ਵੀ ਯਾਤਰੂ ਆ ਰਹੇ ਨੇ, ਉਹਨਾਂ ਦੀ ਸੁਰੱਖਿਆ ਸਾਡਾ ਫਸਟ ਪ੍ਰਾਇਓਰਟੀ ਹੈ।